ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੱਕ ਐਸੀ ਜਿਹੜੀ ਹੈ ਡਾਇਰੈਕਸ਼ਨ ਐਂਡ ਐਸੀ ਇੱਕ ਡਾਇਮੈਂਸ਼ਨ ਜਿਹੜੀ ਕਿ 180 ਡਿਗਰੀ ਤੋਂ ਲੈ ਕੇ 210 ਡਿਗਰੀ ਤੇ ਐਨਰਜੀ ਸਾਡੇ ਉੱਤੇ ਆਂਦੀ ਹੈ। ਉਹ ਹੈਗੀ ਹੈ ਤੁਲਾ ਰਾਸ਼ੀ ਤੇ ਉਸ ਦੇ ਜਿਹੜੇ ਮਾਲਕ ਹੈਗੇ ਆ, ਜਿਹੜੇ ਫਿਲਟਰ ਕਰਕੇ ਬਿਊਟੀ ਸਾਨੂੰ ਸਾਰੀ ਭੇਜਦੇ ਆ, ਉਹਨਾਂ ਦਾ ਨਾਮ ਹੈ ਸ਼ੁੱਕਰ। ਸ਼ੁੱਕਰ ਇਸ ਰਾਸ਼ੀ ਦੇ ਮਾਲਕ ਹੈ ਤੇ ਇਹ ਰਾਸ਼ੀ ਦੇ ਵਿੱਚੋਂ ਕੀ ਆਂਦਾ ਆ? ਇੱਕ ਹੀਰੋ ਰਾਸ਼ੀ ਆ ਇਹ, ਜਿਸ ਤਰ੍ਹਾਂ ਫਿਲਮ ਸਟਾਰ ਜਿਹੜੇ ਹੀਰੋ ਹੈ, ਫਿਲਮ ਇੰਡਸਟਰੀ ਦਾ ਕੰਮ, ਬਿਊਟੀ ਦਾ ਕੰਮ, ਜਿੰਨਾ ਖੂਬਸੂਰਤ ਸਾਡੇ ਸੈਂਸਾਂ ਦਾ, ਖੂਬਸੂਰਤ ਪਰਫਿਊਮ, ਖੂਬਸੂਰਤ ਮਿਊਜ਼ਿਕ, ਅੱਖਾਂ ਨੂੰ ਖੂਬਸੂਰਤ ਦੇਖਣ ਨੂੰ ਦ੍ਰਿਸ਼, ਛੂਹਣ ਦੇ ਲਈ ਖੂਬਸੂਰਤ ਕੱਪੜੇ ਜਾਂ ਖਾਣ ਦੇ ਲਈ ਫੂਡ, ਇਹ ਸਾਰੇ ਦਾ ਸਾਰਾ ਜਿਹੜਾ ਆ, ਜਿਨ੍ਹਾਂ ਲੋਕਾਂ ਦਾ ਜਿਹੜਾ ਤੁਲਾ ਰਾਸ਼ੀ ਹੈਗੀ ਆ ਉਹ ਹੁੰਦੀ ਹੈ, ਉਹ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਵਿਅਸਤ ਰਹਿੰਦੇ ਆ, ਖਾਣ ਪੀਣ ਦੇ ਵਿੱਚ, ਖੁਸ਼ ਰਹਿਣ 'ਚ, ਹੱਸਦੇ ਆ, ਖੇਲਦੇ ਆ ਔਰ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਘੁੰਮਣਾ ਫਿਰਨਾ ਪਸੰਦ ਹੈ। ਆਲਵੇਜ਼ ਜੋਲੀ ਮੂਡ 'ਚ ਰਹਿੰਦੇ ਆ। ਤੇ ਇਹ ਰਾਸ਼ੀ ਜਿਹੜੀ ਹੈਗੀ ਹੈ, ਇਸ ਦੇ ਵਿੱਚ ਜਿਹੜਾ ਇਹਦਾ ਸਿੰਬਲ ਹੈ ਉਹ ਹੈਗਾ ਆ ਜਿਹੜਾ ਤਰਾਜੂ, ਤੱਕੜੀ, ਇਨਸਾਫ, ਇੱਕਦਮ ਬੈਲੈਂਸ। ਉਹ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਗੋਲਡਨ ਰੇਸ਼ੋ ਕੀ ਹੁੰਦੀ ਹੈ ਕਿ ਜਿਹੜੀਆਂ ਵੀ ਚੀਜ਼ਾਂ ਸਾਨੂੰ ਖੂਬਸੂਰਤ ਲੱਗਦੀਆਂ, ਜਿਸ ਤਰ੍ਹਾਂ ਜੇ ਅਗਰ ਕੋਈ ਸਾਨੂੰ ਇਨਸਾਨ ਖੂਬਸੂਰਤ ਲੱਗਦਾ, ਉਹ ਇਨਸਾਨ ਇਸ ਕਰਕੇ ਖੂਬਸੂਰਤ ਲੱਗਦਾ ਕਿ ਉਸ ਦੀਆਂ ਅੱਖਾਂ, ਉਸ ਦਾ ਨੱਕ, ਲਿਪਸ, ਬਾਡੀ, ਉਸ ਦਾ ਫੇਸ, ਸਾਰਾ ਕੁਛ ਇੱਕ ਗੋਲਡਨ ਰੇਸ਼ੋ ਜਿਹੜੀ 16:9 ਅਸੀਂ ਕਹਿੰਦੇ ਆ, ਉਸ ਦੇ ਵਿੱਚ ਨੈਚੁਰਲੀ ਉਹ ਹੁੰਦਾ ਆ। That's why ਉਹ ਅਟਰੈਕਸ਼ਨ ਉਸ ਦੀ ਤਰਫ ਹੁੰਦੀ ਹੈ। ਤੇ ਇਸੇ ਤਰ੍ਹਾਂ ਜਿਹੜੀਆਂ ਵੀ ਚੀਜ਼ਾਂ ਕੋਈ ਖੂਬਸੂਰਤ ਹੁੰਦੀਆਂ ਆ, ਉਹਨਾਂ ਦੇ ਪਿੱਛੇ ਜਿਹੜੀ ਹੈ ਗੋਲਡਨ ਰੇਸ਼ੋ ਵਰਕ ਕਰਦੀ ਹੈ। ਇਹ ਸਾਰੀ ਗੋਲਡਨ ਰੇਸ਼ੋ VENUS ਹੈਗਾ ਆ, ਕਿਉਂਕਿ ਜਿਹੜਾ ਬੰਦਾ ਕੋਈ ਖੂਬਸੂਰਤ ਭਵਨ ਬਣਾਉਂਦਾ ਹੈ, ਉਹ ਐਨ ਫਿਰ ਜੇ ਉਹਨੂੰ ਪਰਫੈਕਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਬਣਾਉਣੀਆਂ, ਪਰਫੈਕਟ ਬਣਾਉਣੀਆਂ, ਖੂਬਸੂਰਤ ਕਾਰ ਡਿਜ਼ਾਈਨਰ ਹੈ ਜਿਹੜਾ, ਉਹ ਐਨ ਹਰ ਚੀਜ਼ ਬੈਲੈਂਸ ਦੇ ਵਿੱਚ ਕਰਦਾ ਆ। ਨੇਮ ਐਨੀਥਿੰਗ, ਕੋਈ ਫੂਡ, ਉਹਦੇ ਵਿੱਚ ਜਿਹੜੇ ਮਸਾਲੇ ਆ ਪਰਫੈਕਟ ਅਗਰ ਬੈਲੈਂਸ ਦੇ ਵਿੱਚ ਹੈ ਤਾਂ ਹੀ ਉਹ ਖੂਬਸੂਰਤ ਲੱਗਦਾ। ਕੋਈ ਜਿਹੜੇ ਅਸੀਂ ਕੋਈ ਸੁਗੰਧ ਲੈਂਦੇ ਆ ਜਾਂ ਕੋਈ ਅਸੀਂ ਦ੍ਰਿਸ਼ ਦੇਖਦੇ ਆ, name anything. So beauty parlour, makeup, ਇਹ ਸਾਰਾ ਕੁਝ ਜਿਹੜੇ ਕੱਪੜਿਆਂ ਦਾ ਇੱਕ ਸਟਾਈਲਿਸ਼ ਜਿੰਨਾ, ਇਹ ਸਾਰੀ ਬਿਊਟੀ, ਫਿਲਮ ਇੰਡਸਟਰੀ, ਜਿਹੜਾ ਇੱਕ ਸੀਨ ਹੈਗਾ ਆ, ਉਸ ਨੂੰ ਕ੍ਰੀਏਟ ਕਰਨਾ, ਉਹਦੇ ਇਮੋਸ਼ਨ, ਹਰ ਚੀਜ਼, ਉਹਦੀ ਲਾਈਟਿੰਗ, ਉਹ ਐਕਸਪ੍ਰੈਸ਼ਨ, ਹਰ ਚੀਜ਼ ਨੂੰ ਜਦੋਂ ਅਸੀਂ ਦੇਖਦੇ ਹਾਂ, ਤਾਂ ਹੀ ਉਹ ਚੀਜ਼ ਆਪਣੀ ਤਰਫ ਇੱਕ ਬਹੁਤ ਬਿਊਟੀਫੁਲ ਅਟਰੈਕਸ਼ਨ ਕ੍ਰੀਏਟ ਕਰਦੀ ਹੈ। ਇਹ ਤੁਲਾ ਰਾਸ਼ੀ ਦੇ ਵਿੱਚ ਇੱਕ ਪਾਵਰ ਹੈ। ਸੋ ਇਸ ਰਾਸ਼ੀ ਦੇ ਵਿੱਚ ਜਿਹੜਾ ਇਹਦਾ ਅਗਰ ਤੁਲਾ ਰਾਸ਼ੀ ਦੇ ਵਿੱਚ ਜਦੋਂ ਚੰਦਰਮਾ ਬੈਠਾ ਹੁੰਦਾ ਤੁਹਾਡੇ ਜਨਮ ਦੇ ਵੇਲੇ, ਤਾਂ ਇਹ ਤੁਲਾ ਰਾਸ਼ੀ ਬਣਦੀ ਹੈ। ਤੇ ਅਗਰ VENUS ਵੀ ਨਾਲ ਬੈਠਾ ਹੋਵੇ ਤਾਂ ਕਿਆ ਬਾਤ ਹੈ, ਮਤਲਬ ਇਹ ਫਿਰ ਇੱਕ ਪੰਚ ਮਹਾਪੁਰਸ਼ ਯੋਗ ਬਣ ਜਾਂਦਾ। ਦੂਸਰੀ ਚੀਜ਼ ਕੀ ਹੈ ਕਿ ਅਗਰ ਇੱਥੇ ਸੈਟਰਨ ਬੈਠੇ ਹੋਣ, ਸੈਟਰਨ ਇਸ ਜਗ੍ਹਾ ਦੇ ਉੱਤੇ ਉੱਚ ਦੇ ਹੋ ਜਾਂਦੇ ਆ, ਉਹ ਵੀ ਪੰਚ ਮਹਾਂਪੁਰਸ਼ ਯੋਗ ਬਣਾਉਂਦੇ ਆ। ਹਾਂ, ਅਗਰ ਇੱਥੇ ਸੂਰਜ ਬੈਠੇ ਹੋਣ ਤਾਂ ਇਹ ਰਾਸ਼ੀ ਜਿਹੜੀ ਹੈ, ਇੱਥੇ ਸੂਰਜ ਆ ਕੇ ਨੀਚ ਹੋ ਜਾਂਦੇ ਆ। ਉਹਦੇ ਆਤਮਾ ਬੰਦੇ ਦੀ, ਕਿੰਗ ਤਾਂ ਹੁੰਦਾ ਆ, ਪਰ ਹੁੰਦਾ ਸ਼ੇਰ ਤਾਂ ਸ਼ੇਰ ਹੈ, ਪਰ ਹੁੰਦਾ ਸਰਗਸਤ ਆ। ਸੋ ਇਹ ਚੀਜ਼ਾਂ ਅਫੈਕਟ ਕਰਦੀਆਂ। ਹੁਣ ਅਗਰ ਅਸੀਂ ਦੇਖੀਏ ਕਿ ਅੱਜ ਕੱਲ ਇਸ ਰਾਸ਼ੀ ਤੇ ਕੀ ਚੱਲ ਰਿਹਾ, ਮੰਗਲ 15 ਸਤੰਬਰ ਤੋਂ ਬਹੁਤ ਵੱਡੀ ਚੇਂਜਸ ਆ ਰਹੀ ਹੈ। ਇਹਦੇ ਵਿੱਚ ਕੀ ਹੋਇਆ, VENUS 4 ਤੋਂ 5 ਚਲੇ ਜਾਣਗੇ, 5 ਤੋਂ 6 ਦੇ ਵਿੱਚ ਮਰਕਰੀ ਐਂਡ ਸਨ ਚਲੇ ਜਾਣਗੇ, ਫਰੋਮ 6 ਤੋਂ 7 ਦੇ ਵਿੱਚ ਜਿਹੜੇ ਹੈਗੇ ਆ ਉਹ ਮਾਰਸ ਆ ਜਾਣਗੇ। ਸੋ ਇਹ ਜਿਹੜੀ ਚੀਜ਼ ਆ, ਚੰਦਰਮਾ ਵੀ ਘੁੰਮਦਾ ਹੀ ਰਹਿੰਦਾ ਹੈ। ਇਹ ਜਿਹੜੇ 13, 14, 15 ਸਤੰਬਰ ਨੂੰ ਇਹ ਚੇਂਜ ਆ ਰਹੀ ਹੈ, ਇਹਦੇ ਵਿੱਚ ਜਿਹੜਾ ਹੈ ਲਗਨੇਸ਼ ਨੰਬਰ 1 ਉਹ ਚਲਾ ਗਿਆ ਜੀ ਪ੍ਰੋਫਿਟ ਦੇ ਵਿੱਚ। ਜਿਹੜੇ ਇਹਨਾਂ ਨੇ ਜਿੱਥੇ ਵੀ ਇਨਵੈਸਟਮੈਂਟਾਂ ਕੀਤੀਆਂ ਆ, ਉਹਨਾਂ ਤੋਂ ਇਹਨਾਂ ਨੂੰ ਧਨ ਜਿਹੜਾ ਆ ਉਹ ਪ੍ਰੋਫਿਟ ਜਿਹੜਾ ਆਉਣ ਦੀਆਂ ਪੂਰੀਆਂ ਪੂਰੀਆਂ ਸੰਭਾਵਨਾ ਆ, ਪਰ ਇਹਨਾਂ ਨੂੰ ਅਲਰਟ ਅਵੇਅਰ ਰਹਿਣਾ ਪੈਣਾ, ਅਦਰਵਾਈਜ਼ ਕੇਤੂ ਐਂਡ ਰਾਹੂ ਜਿਹੜਾ ਹੈਗਾ ਆ ਉਹ ਥੋੜੀ ਕਟਿੰਗ ਕਰ ਸਕਦੇ ਆ। ਫਿਰ ਅਗਰ ਅਸੀਂ ਦੇਖਦੇ ਆ, ਇਹਨਾਂ ਦਾ ਜਿਹੜਾ ਪ੍ਰੋਫਿਟ ਦਾ ਮਾਲਕ ਇਟਸੈਲਫ ਉਹ ਖਰਚ ਵਿੱਚ ਚਲਾ ਗਿਆ। ਇਹਨਾਂ ਦੇ ਖਰਚੇ ਜਿਹੜੇ ਆ ਬਿਊਟੀ ਦੇ ਨਾਲ ਰਿਲੇਟਡ ਚੀਜ਼ਾਂ ਦੇ ਉੱਤੇ, because ਲਗਨੇਸ਼ VENUS ਇੱਥੇ ਆ ਗਏ ਆ ਤੇ ਬਿਊਟੀ ਦੇ ਉੱਪਰ ਇਹ ਆਪਣੇ ਐਸ਼ ਪ੍ਰਸਤੀ ਦੇ ਉੱਤੇ, ਘੁੰਮਣ ਫਿਰਨ ਤੇ ਇਹੋ ਜਿਹੇ ਚੀਜ਼ਾਂ ਦੇ ਉੱਤੇ ਇਹਨਾਂ ਦੇ ਖਰਚੇ ਇਸ ਵਕਤ ਹੋਣਗੇ। ਇਹਨਾਂ ਨੂੰ ਥੋੜਾ ਜਿਹਾ ਆਪਣੇ ਆਪ ਦੇ ਨਾਲ ਮਤਲਬ ਜੁੜਨ ਦਾ ਮੌਕਾ ਮਿਲੂਗਾ, ਇੱਕ ਅਲੱਗ ਡਾਇਮੈਂਸ਼ਨ ਖੁੱਲੇਗੀ ਸਪਿਰਚੁਅਲਿਟੀ ਦੀ ਵੀ ਕਹਿ ਸਕਦੇ ਹਾਂ। ਤੇ ਕੁਛ ਨਾ ਕੁਛ, because ਇਹ ਭਾਗ ਦਾ ਮਾਲਕ ਉੱਚ ਦੇ ਹੋ ਗਏ ਆ, ਹੈ ਤਾਂ ਅਸਤ ਹਾਲੇ, ਬਟ ਫਿਰ ਵੀ ਉਹ ਵੀ ਭਾਗ ਨੂੰ ਵੀ ਥੋੜਾ ਜਿਹਾ ਚਮਕਾਣਗੇ ਵੀ ਉਸ ਕਮਾਏ ਹੋਏ ਉਹ ਪੈਸੇ ਨੂੰ ਇਹ ਵਧੀਆ ਤਰੀਕੇ ਦੇ ਨਾਲ ਮਜ਼ੇ ਲੈ ਲੈ ਕੇ ਕਿਤੇ ਨਾ ਕਿਤੇ ਖਰਚਣਗੇ। Then Mars, Mars ਹੁਣ ਇਹਨਾਂ ਦੇ ਜਿਹੜਾ ਹੈਗਾ ਆ ਉਹ ਸੈਕੰਡ ਐਂਡ 7th house ਦਾ ਮਾਲਕ ਹੈਗਾ, ਧਨ ਦਾ ਮਾਲਕ ਲਗਨ ਚ ਆ ਗਿਆ, ਇਹ ਸ਼ੁਭ ਹੈ। ਇਹਨਾਂ ਨੂੰ ਕਿਸੇ ਨਾ ਕਿਸੇ ਤਰਫ ਤੋਂ ਧਨ ਜਿਹੜਾ ਉਹ ਆਏਗਾ, ਪਬਲਿਕ ਦਾ ਸਾਥ ਵੀ ਮਿਲੇਗਾ, ਇਹ ਗੁੱਡ ਹੈ। ਪਰ ਕਿਉਂਕਿ ਇਹ 7th ਘਰ ਦੇ ਵੀ ਮਾਲਕ ਹੈਗੇ ਆ, ਇਸ ਕਰਕੇ 7th house ਹੁੰਦਾ ਪਾਰਟਨਰਸ਼ਿਪ ਦਾ ਤੇ ਡੇਲੀ ਇਨਕਮ ਦਾ। ਉੱਥੇ ਜਿਹੜਾ ਹੈਗਾ ਆ ਪਾਰਟਨਰ ਦੇ ਨਾਲ ਇਹਨਾਂ ਨੂੰ ਬੜਾ ਮਿਲਾ ਕੇ ਡਿਪਲੋਮੇਸੀ ਯੂਜ਼ ਕਰਕੇ ਟਾਈਮ ਕੱਢਣਾ ਚਾਹੀਦਾ ਆ। ਤੇ ਅੱਠਵੀਂ ਦ੍ਰਿਸ਼ਟੀ ਪੈ ਰਹੀ ਹੈ ਇਹਨਾਂ ਦੀ ਅੱਠਵੇਂ ਘਰ ਦੇ ਉੱਤੇ, ਤੇ ਇਹ ਵੀ ਕੋਈ ਵਧੀਆ ਨਹੀਂ ਹੈਗੀ। ਅਸਲ ਦੇ ਵਿੱਚ ਆਲ ਓਵਰ ਥੋੜਾ ਜਿਹਾ ਮਾਰਸ ਯਾਨੀ ਐਂਗਰ ਤੇ ਇਹਨਾਂ ਨੂੰ ਕੰਟਰੋਲ ਕਰਨਾ ਹੈ, ਕਿਉਂਕਿ ਇਸ ਵਕਤ ਕੀ ਹੋਇਆ, ਸ਼ਨੀ ਦੇ ਨਾਲ ਮਾਰਸ ਜਿਹੜਾ ਛੇਵਾਂ ਅੱਠਵਾਂ ਯੋਗ ਤੇ ਸੂਰਜ ਦੇ ਨਾਲ ਡਾਇਰੈਕਟ, ਮਤਲਬ ਇਹ ਜਿਹੜੀਆਂ ਐਨਰਜੀਆਂ ਹੈਗੀਆਂ, ਇੱਕ ਹੈਗਾ ਅੱਗ ਤੇ ਦੂਸਰਾ ਹੈਗਾ ਤੇਲ, ਇਹਨਾਂ ਦਾ ਜਿਹੜਾ ਇਹ ਇਸ ਤਰ੍ਹਾਂ ਦਾ ਦੂਜਾ ਹੁੰਦਾ ਨਾ ਸਪਾਰਕ ਵਾਲੀ ਸਿਚੁਏਸ਼ਨ, ਇਹਨੂੰ ਆਪਾਂ ਕਹਿ ਸਕਦੇ ਹਾਂ। ਹੁਣ ਅਗਰ ਅਸੀਂ ਸੋਚੀਏ ਕਿ ਜਿਹੜਾ ਸੂਰਜ ਹੈਗਾ, ਇਹ ਸ਼ਨੀ ਮਹਾਰਾਜ ਦੇ ਪਿਤਾ ਜੀ ਕਿਹਾ ਜਾਂਦਾ ਇਹਨਾਂ ਨੂੰ, because light ਜਿਹੜੀ ਹੈਗੀ ਜਿੱਥੇ ਆਉਂਦੀ ਹੈ, ਉਸ ਜਗ੍ਹਾ ਦੇ ਉੱਤੇ ਡਾਰਕਨੈਸ ਤਾਂ ਹੀ ਪਤਾ ਲੱਗਦਾ ਨਾ, ਜਿੱਥੇ ਡਾਰਕ ਹੈ ਉੱਥੇ ਲਾਈਟ ਦਾ ਤਾਂ ਪਤਾ ਲੱਗਦਾ। ਇਹ ਹਨੇਰਾ ਤੇ ਲਾਈਟ ਹੈ ਤੇ ਜਿਹੜੇ ਹੈਗਾ ਹਨੇਰਾ ਆ, ਇਹਨਾਂ ਦਾ ਆਪਸ ਵਿੱਚ ਦੁਸ਼ਮਣੀ ਹੈ। ਇਹ ਵੀ ਥੋੜ੍ਹੀ ਜਿਹੀ ਇੱਕ ਦੂਜੇ ਨਾਲ ਖਾਰ ਖਾਂਦੇ ਆ, ਮਤਲਬ ਆਤਮਾ ਨੂੰ ਅਨਨੈਸੈਸਰੀ ਕੁਝ ਭੈ ਜਿਹਾ ਲੱਗਿਆ ਰਹਿੰਦਾ ਆ। ਇਹ ਆਲ ਓਵਰ ਜਿਹੜੀ ਸਿਚੁਏਸ਼ਨ ਸਭ ਲਈ ਵਧੀਆ ਹੈਗਾ। ਜੁਪੀਟਰ ਦੀ ਦ੍ਰਿਸ਼ਟੀ ਵੀ ਲਗਨ ਤੇ ਵੀ ਹੈਗੀ ਆ, ਮਾਰਸ ਤੇ ਵੀ ਹੈਗੀ ਆ ਤੇ ਰਾਹੂ ਤੇ ਵੀ ਹੈਗੀ ਆ। ਸੇਮ ਇਹ ਜਿਹੜੀਆਂ ਐਨਰਜੀਜ਼ ਦੀ ਗੱਲ ਕਰਦੇ ਆ, ਜੁਪੀਟਰ ਇੱਕ ਸ਼ੁਭ ਐਨਰਜੀ ਹੈ, ਸ਼ੁਭ ਐਨਰਜੀ ਦਾ ਵੀ ਇਹਨਾਂ ਤੇ ਕੁਛ ਨਾ ਕੁਛ ਜਿਹੜਾ ਇਫੈਕਟ ਰਹੇਗਾ। ਸੇਮ ਡੈਵਲ ਜਿਹਾ ਇਹਦਾ ਵੀ ਰਹੇਗਾ ਤੇ ਇਹ ਚੀਜ਼ਾਂ ਰਲਿਆ ਮਿਲਿਆ ਹੈਗਾ। ਬਟ ਕਿਉਂਕਿ ਲਗਨੇਸ਼ ਬਹੁਤ ਬਿਊਟੀਫੁਲ ਪਲੇਸ ਤੇ ਬੈਠੇ ਹੈਗੇ ਆ ਤੇ ਇਹਨਾਂ ਨੂੰ ਸੈਟਰਨ ਵੀ ਇਹਨਾਂ ਨੂੰ ਸਪੋਰਟ ਕਰਦਾ ਰਹੇਗਾ, ਕਿਉਂਕਿ ਸੈਟਰਨ ਇਹ ਤੁਲਾ ਰਾਸ਼ੀ ਦਾ ਜਿਹੜਾ ਹੈਗਾ ਆ ਉਹ ਕਾਰਕ ਗ੍ਰਹਿ ਹੈਗਾ ਮੰਨਿਆ ਜਾਂਦਾ ਤੇ ਇਹ ਜਿੱਥੇ ਬੈਠਾ ਇੱਥੇ ਦੁਸ਼ਮਣ ਨਾਸ਼ ਕਰਦਾ, ਬਿਮਾਰੀਆਂ ਦਾ ਨਾਸ਼ ਕਰਦਾ ਆ ਤੇ ਹੋਰ ਵੀ ਜਿਹੜੀਆਂ ਬੈਡ ਚੀਜ਼ਾਂ ਉਹਨਾਂ ਨੂੰ ਇੱਥੇ ਜਿਹੜਾ ਉਹਨਾਂ ਦਾ ਨਾਸ਼ ਕਰਦਾ ਬੈਠ ਕੇ। ਸੋ ਆਲ ਓਵਰ ਜੀ ਤੁਲਾ ਰਾਸ਼ੀ ਵਾਲੇ ਬਹੁਤ ਲੱਕੀ ਆ, ਇਹਨਾਂ ਨੂੰ ਮਤਲਬ ਇਹ ਟਾਈਮ ਹੈ ਜਿੱਥੇ ਇਹ ਬਹੁਤ ਬਿਊਟੀਫੁਲ ਆਪਣੇ ਆਪ ਨੂੰ ਐਂਟਰਟੇਨ ਕਰਨਗੇ, ਮਿਊਜ਼ਿਕ ਦੇ ਨਾਲ ਕਰ ਸਕਦੇ ਆ, ਖੂਬਸੂਰਤ ਖਾਣਿਆਂ ਦਾ, ਖੂਬਸੂਰਤ ਰੋਮਾਂਸ, ਅਲੱਗ-ਅਲੱਗ ਖੂਬਸੂਰਤ ਜਗ੍ਹਾਵਾਂ ਤੇ ਇਹਨਾਂ ਨੂੰ ਜਾਣ ਦਾ ਮੌਕਾ ਮਿਲ ਸਕਦਾ ਆ। ਐਂਡ ਇਸ ਟਾਈਮ ਦਾ ਇਹਨਾਂ ਨੂੰ ਅਗਲੇ 45 ਦਿਨ ਤੱਕ ਖੂਬਸੂਰਤ ਆਨੰਦ ਦਾ ਆਨੰਦ ਲੈਣਾ ਚਾਹੀਦਾ ਹੈ। Thank you.